ਪਿੰਡ ਆ ਪਹਲਾਉ ਨੂੰ ਚਲ ਨਾ ਵਾਤੇ ਗਈ ਸੀ ਸਾਰੇ ਕੁਝੇ ਕੁਝੇ ਛੱਡ ਕੇ ਔਰ ਕੱਲ ਸਾਨੂੰ ਜਦੋਂ ਪਤਾ ਲੱਗਿਆ ਸਭ ਕਿਹਾ ਸੁੱਖ ਨਹੀਂ ਕਿ ਜਾਨੇ ਸਰਤੇ ਤੇ ਕਾਰਨਾ ਹੀ ਹੋਈ ਆ ਇਹ ਕੰਮ ਤੇ ਜਾ ਰਿਹਾ ਸੀ ਤੇ ਪਿੱਛੋਂ ਗੱਡੀ ਨੇ ਵੇਡ ਮਾਰੀ ਉਹ ਘਰੋਂ ਇਤੋਂ ਕੰਮ ਕਰਨ ਵਾਸਤੇ ਗਿਆ ਸੀਗਾ ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਕਰਾਂ ਜੀ ਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ ਕੀ ਨਾਮ ਹੈ ਜੀ ਉਹਦਾ ਅਫਤਾਰ ਸਿੰਘ ਵੀ ਸਲੋਜੀ ਤਾਂ ਅਫਤਾਰ ਜੀ ਜਿਹੜੇ ਡੈਥ ਹੋਈ ਤੁਹਾਡੇ ਕੀ ਗੱਲ ਹੈ ਰੱਪ ਜੱਸੀ ਐਸ ਜੀ ਨਾਮ ਕੀ ਬੰਦਰ ਵੀ ਸੀ ਤੁਸੀਂ ਕਹਿੰਦੇ ਸੀਗੇ ਬਹੁਤ ਲੱਖ ਬੱਚਾ ਸੀ ਸਾਡਾ ਡੇਢ ਤੁਰ ਮੀਨਾ ਫਲਾਉਨ ਹੂ ਚਾਨ ਨਾ ਬਾਤੇ ਗਈ ਸੀ ਸਾਰੇ ਖੁਸ਼ੀ ਖੁਸ਼ੀ ਛੱਡ ਕੇ ਔਰ ਕੱਲ ਸਾਨੂੰ ਜਦੋਂ ਪਤਾ ਲੱਗਿਆ ਸਾਬ ਕਿ ਤੂੰ ਕਦੀ ਕਦੀ ਜਾਣੇ ਸਰਤੇ ਪਈ ਔਡੀ ਪਰ ਮਾਰੂ ਪਾਵਾ ਤਾਂ ਤਾਂ ਬੀ ਆਖੀ ਬੜੀ ਕਦੋਂ ਗੱਲ ਹੋਈ ਟਾਡੀ ਮੇਰੀ ਐ ਤਾਂ ਪਾਰ ਲਾ ਤੇ ਇੱਕ ਦਮ ਪਹਿਲਾਂ ਰੋਣ ਤੋਂ ਪਹਿਲਾਂ ਹੋਈ ਕੋਛ ਸੀਗਾ ਉਸ ਮਿੰਦਰ ਜਦੋਂ ਬਹੁਤ ਕੋਸਤੇ ਕੋਈ ਤੱਕ ਨਹੀਂ ਪਹੁੰਚੀ ਕੰਮ ਤੇ ਜਾ ਰਿਹਾ ਸੀਗਾ ਕੰਮ ਤੇ ਜਾਂਦਾ ਜਾ ਰੋਡ ਕ੍ਰੋਸ ਕਰਨ ਲੱਗਿਆ ਗੱਡੀ ਦੀ ਲਪੇਟ ਦੇ ਵਿੱਚ ਆ ਗਿਆ ਇਹਦੀਆਂ ਉਹ ਡੱਡਵਾੜੀਆਂ ਤੇ ਘੋਟਾਂ ਵੀ ਪੇਚੀਆਂ ਨੇ ਬਣਾ ਲਈ ਸਰਕਾਰ ਨੂੰ ਕੀ ਕੀ ਕਰਨਾ ਚਾਹੁੰਦੇ ਕਿ ਜਿਹੜੀ ਉਹਦਾ ਪ੍ਰੋਸੈਸਿੰਗ ਆ ਬੋਡੀ ਲੈ ਜਾਂਦੇ ਬੋਡੀ ਲੈ ਜਾਂਦੇ క్ਲੀਅਰ ਛੇਤੀ ਹੋਈ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆਜੇ ਵੀ ਅਸੀਂ ਉਹਦੇ ਪਿੱਛੇ ਦਾ ਬਹੁਤ ਹੀ ਹਿਸਾ ਸਰਕਾਰ ਤੇ ਪਿਲਕਤ ਕਿ ਸਾਡੇ ਪਿੱਛੇ ਦਸੀ ਮੋਲਦੀ ਸੀ ਸਰ ਜੀ ਦਰਖਾਹਣਾ ਹੋ ਗਿਆ ਫਰੀ ਹੈ ਤੁਹਾਡਾ ਕੀ ਨਾਮ ਹੈ ਊਰਨਾ ਸੁਜੀਤ ਸਿੰਘ ਹੈ ਸਰ ਜੀ ਦਰਖਾਹਣਾ ਨਾਮ ਬਤਿਏ ਬੱਚੇ ਦੀ ਡੈਥ ਹੋਈ ਹੈ ਕੀ ਕਾਰਨ ਕਿਉਂ ਹੈ ਇਹ ਕਾਰਨ ਆਈ ਹੋਈ ਹੈ ਇਹ ਕੰਮ ਤੇ ਜਾ ਰਿਹਾ ਤੇ ਤੇ ਪਿੱਛੋਂ ਗੱਡੀ ਨੇ ਛੇਡ ਮਾਰੀ ਹੈ ਕਿੰਨਾ ਕਚੇਰ ਪਹਿਲਾਂ ਵਿਆਹ ਸੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੀ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬਾਡੀ ਲਿਆਉਣ ਵਿੱਚ ਪ੍ਰੋਸੈਸਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ ਕਦੋਂ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਹੈ ਜੀ ਕੀ ਕਹਿੰਦਾ ਸੀ ਕੁਝ ਸੀਗਾ ਬਸ ਬਾਹਰ ਨੂੰ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਕੋਈ ਗੱਲਬਾਤ ਨਹੀਂ ਜੀ ਤਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਦੀ ਇੱਕ ਇੱਥੇ ਆਈ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਹੀ ਅੱਛਾ ਹਾਂਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਸੀ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂਜੀ ਪਰਿਵਾਰ ਚ ਕੌਣ ਕਰਨਾ ਦੋ ਭਰਾ ਸੀ ਜਿਹੜੇ ਹੋਰ ਕੋਣ ਕਰਤ ਪਰਿਵਾਰ ਦੇ ਇੱਕ ਡੈਡੀ ਆ ਕੇ ਦਾ ਇੱਕ ਮੰਮੀ ਆ ਇੱਕ ਭਰਾ ਜੀ ਦੀ ਬੋਡੀ ਵਗੈਰਾ ਤੋਂ ਹ ਮੈਂ ਤਾਂ ਕਰੀ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਸਭ ਤੋਂ ਪਿੰਡ ਦੇ ਵਿੱਚ ਇੱਕ ਟਰਸਟੀ ਹੋਈ ਹੈ ਸਰ ਜੀ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਜੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਮੌਤ ਹੋ ਗਈ ਰੋਜੀ ਰੋਟੀ ਦੀ ਤਲਾਸ਼ ਚ ਗਿਆ ਸੀਗਾ ਹਾਂਜੀ ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਘਰਾਂ ਜੀ ਵੀ ਪਰ 1.5 ਮਹੀਨੇ ਵਿੱਚ ਇਹ ਬਚਾਰੇ ਦੀ ਮੌਤ ਹੋ ਗਈ ਜੀ। ਅਸੀਂ ਸਰਕਾਰ ਨੂੰ ਕੀ ਕੀ ਕਹਿੰਦਾ ਮੈਂ ਤੁਹਾਨੂੰ ਜਿਹੜੀ ਉਹ ਇਹ ਡੈੱਡ ਬੋਡੀ ਆ ਜੀ। ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆਂ, ਅਪੀਲ ਕਰਦੇ ਆਂ ਕਿ ਜਿਹੜੇ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ। ਹੋਇਆ ਕਦੋਂ ਆ ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਤੇ ਸਾਨੂੰ ਇੱਥੇ 4 ਵਜੇ ਪਤਾ ਲੱਗੇ ਜੀ। ਇਹ ਦਰ ਘਟਨਾ ਹੋ ਗਈ ਉੱਥੇ ਉਹਦੀ ਮੌਤ ਹੀ ਮੌਤ ਹੋ ਗਈ